ਇਹਨੂੰ ਮੇਲੇ 'ਚ ਤਬਦੀਲ ਨਾ ਕੀਤਾ ਜਾਵੇ, ਹੈਨਾ? ਪਰ ਬਦਕਿਸਮਤੀ ਇਹ ਮੇਲਾ ਬਣ ਗਿਆ। ਸਾਡੇ 'ਚ ਘਾਟ ਰਹੀ ਕਿ ਅਸੀਂ ਬੱਚਿਆਂ ਨੂੰ ਪ੍ਰੋਪਰ ਦੱਸ ਨਹੀਂ ਸਕੇ। ਗੁੱਡ ਮੈਸੇਜ ਲੈ ਕੇ ਵਾਪਸ ਜਾਂਦੇ ਆ ਕਿ ਜਦੋਂ ਅਸੀਂ ਉੱਥੇ ਵਾਪਸ ਜਾਵਾਂਗੇ, ਅਸੀਂ ਵੀ ਇਹੋ ਜਿਹੜੀ ਜਿਹੜੀ ਪ੍ਰਥਾ ਹੈਗੀ ਉਹਨੂੰ ਐਜ਼ it is ਉੱਤੇ ਬਰਕਰਾਰ ਰੱਖਾਂਗੇ। ਸਰਕਾਰ ਤੇ ਦਬਾਅ ਪਾਇਆ ਜਾਵੇ ਕਿ ਸਰਕਾਰ ਜਿਹੜੀ ਹੈਗੀ ਉਹ ਮਕਾਨ ਮਾਲਕਾਂ ਨਾਲ ਧੱਕਾ ਕਰਨਾ ਬੰਦ ਕਰੇ ਅਤੇ ਕਾਨੂੰਨਾਂ ਨੂੰ ਫੌਰੀ ਤੌਰ ਤੇ ਬਦਲੇ ਤੇ ਬੈਲੈਂਸ ਕੀਤਾ ਜਾਵੇ। ਜੇ ਪੱਥਰ ਹੋਵੇ, ਪੱਥਰ ਦਾ ਜੇ ਤੁਪਕਾ ਤੁਪਕਾ ਪਾਣੀ ਪੈਂਦਾ ਰਹੇ ਤਾਂ ਉਹ ਵੀ ਇੱਕ ਦਿਨ ਪਿਘਲ ਜਾਂਦਾ, ਟੁੱਟ ਟੁੱਟ ਜਾਂਦਾ। ਸੋ ਇਹ ਚੀਜ਼ ਆ ਜਿਹੜੀ ਚੀਜ਼ਾਂ ਹੁੰਦੀਆਂ, ਜੇ ਹੌਲੀ ਹੌਲੀ ਇਹ ਕੰਮ ਕਰਦੀਆਂ ਰਹਿਣ, ਬੱਚਿਆਂ ਦੇ ਮਨ ਤੇ ਆਪਣੇ ਧਰਮ ਨਾਲ, ਆਪਣੇ ਸਮਾਜ ਨਾਲ, ਜੋ ਲੰਗਰ ਦੀ ਪ੍ਰਥਾ ਵਾ ਉਹਦੇ ਨਾਲ ਜੁੜਨ ਦਾ ਉਹਨਾਂ ਨੂੰ ਇੱਕ ਬਹੁਤ ਵਧੀਆ ਇੱਕ ਮੌਕਾ ਮਿਲਦਾ।
ਤੇ ਜਿਹੜੇ ਨੌਜਵਾਨ ਪੰਜਾਬ ਤੋਂ ਆਏ ਨੇ, ਬੇਸ਼ੱਕ ਉਹ ਪੜ੍ਹਨ ਆਏ ਨੇ, ਕੋਈ ਵਰਕ ਪਰਮਿਟ ਹੋਲਡਰ ਹੈ ਜਾਂ ਕੋਈ ਪੀਆਰ ਹੋ ਕੇ ਆਇਆ, ਤਾਂ ਉਹਨਾਂ ਤੇ ਕਿਸ ਢੰਗ ਦਾ ਪ੍ਰਭਾਵ ਜਾਂਦਾ ਜਦੋਂ ਇਸ ਢੰਗ ਦੇ ਸਮਾਗਮ ਦੇਖਦੇ ਹੋ?
ਦੇਖੋ, ਉਹਨਾਂ ਦੇ ਵਾਸਤੇ ਇੱਕ ਹੁਣ ਜਦੋਂ ਉਹ ਪੰਜਾਬ ਤੋਂ ਆਉਂਦੇ ਆ, ਪੰਜਾਬ ਦੇ ਵਿੱਚ ਜਿਹੜੇ ਇਹੋ ਜਿਹੇ ਮਾਹੌਲ ਆ ਉਹ ਮੇਲੇ ਦੇ ਤੌਰ ਤੇ ਜਾਣੇ ਜਾਂਦੇ, ਜਿੱਥੇ ਹੁੱਲੜਬਾਜ਼ੀ ਬਹੁਤ ਹੁੰਦੀ ਆ ਜਾਂ ਕੋਈ ਛੇੜਛਾੜ ਬਹੁਤ ਹੁੰਦੀ ਆ। ਪਰ ਜਦੋਂ ਲੋਕ ਇੱਥੇ ਆ ਕੇ ਵੇਖਦੇ ਕਿ ਇੱਥੇ ਕਿੰਨਾ ਅਨੁਸ਼ਾਸਨ ਆ, ਲੋਕ ਕਿੰਨੇ ਵਧੀਆ ਤਰੀਕੇ ਦੇ ਨਾਲ ਕਰਦੇ ਆ, ਕਿੰਨਾ ਸਾਫ਼ ਸਫਾਈ ਦਾ ਖਿਆਲ ਰੱਖਦੇ ਆ, ਉਹ ਇੱਕ ਗੁੱਡ ਮੈਸੇਜ ਲੈ ਕੇ ਵਾਪਸ ਜਾਂਦੇ ਆ ਕਿ ਜਦੋਂ ਅਸੀਂ ਉੱਥੇ ਵਾਪਸ ਜਾਵਾਂਗੇ, ਅਸੀਂ ਵੀ ਇਹੋ ਜਿਹੜੀ ਜਿਹੜੀ ਪ੍ਰਥਾ ਹੈਗੀ ਉਹਨੂੰ ਐਜ਼ it is ਉੱਤੇ ਬਰਕਰਾਰ ਰੱਖਾਂਗੇ ਜੀ ਉਹਦੇ ਵਿੱਚ।
ਤੇ ਭਾਜੀ, ਤੁਸੀਂ ਸਾਈਨ ਸੂਨ ਕਰਵਾ ਰਹੇ ਹੋ, ਇਹ ਕੀ ਚੱਕਰ ਆ?
ਅਰਸ਼ਦ, ਦੇਖੋ, ਅਸੀਂ ਇਸ ਵਿੱਚ ਤੁਸੀਂ ਜਾਣਦੇ ਹੋ ਕਿ ਸਾਨੂੰ ਪਿਛਲੇ ਨੌਂ ਮਹੀਨੇ ਹੋ ਗਏ ਆ ਲੈਂਡਲੋਰਡ ਟੈਨੈਂਟ ਦੇ ਰਾਈਟ ਬਾਰੇ ਅਸੀਂ ਪਟੀਸ਼ਨ ਦਸਤਖਤ ਕਰਵਾ ਰਹੇ ਹਾਂ। ਬੀਸੀ ਗਵਰਨਮੈਂਟ ਨੂੰ ਬੇਨਤੀ ਕਰ ਰਹੇ ਹਾਂ ਕਿ ਹਾਂ ਵੀ ਜੇ ਤੁਸੀਂ ਕਿਰਾਏਦਾਰਾਂ ਨੂੰ ਅਧਿਕਾਰ ਦੇ ਰਹੇ ਹੋ, ਕੁਝ ਅਧਿਕਾਰ ਜਿਹੜੇ ਹੈਗੇ ਮਕਾਨ ਮਾਲਕਾਂ ਨੂੰ ਦਿੱਤੇ ਜਾਣ, ਜਿਹੜੇ ਲਾਅ ਹੈਗੇ ਉਹ ਬੈਲੈਂਸ ਕੀ ਕੀਤੇ ਜਾਣ। ਸੋ ਉਹਦੇ ਬਾਰੇ ਅਸੀਂ ਅੱਜ ਨਗਰ ਕੀਰਤਨ ਦੇ ਵਿੱਚ ਵੀ ਲੋਕਾਂ ਤੋਂ ਸਹਿਯੋਗ ਮੰਗਦੇ ਹਾਂ ਕਿ ਉਹ ਇਸ ਪਟੀਸ਼ਨ ਦੇ ਉੱਤੇ ਦਸਤਖਤ ਕਰਨ ਤਾਂ ਜੋ ਸਰਕਾਰ ਤੇ ਦਬਾਅ ਪਾਇਆ ਜਾਵੇ ਕਿ ਸਰਕਾਰ ਜਿਹੜੀ ਹੈਗੀ ਉਹ ਮਕਾਨ ਮਾਲਕਾਂ ਨਾਲ ਧੱਕਾ ਕਰਨਾ ਬੰਦ ਕਰੇ ਅਤੇ ਕਾਨੂੰਨਾਂ ਨੂੰ ਫੌਰੀ ਤੌਰ ਤੇ ਬਦਲੇ ਤੇ ਬੈਲੈਂਸ ਕੀਤਾ ਜਾਵੇ।
ਤੇ ਕਿੰਨੇ ਕੁ ਲੋਕਾਂ ਨੇ ਸਾਈਨ ਜਿਹੜੇ ਹੁਣ ਤੱਕ ਕੀਤੇ ਨੇ ਜੀ ਇਸ ਪਟੀਸ਼ਨ ਤੇ?
ਅਰਸ਼, ਹੁਣ ਤੱਕ ਲਗਭਗ ਅਠੱਤੀ ਹਜ਼ਾਰ ਸਿਗਨੇਚਰ ਅਸੀਂ ਕਰਵਾ ਚੁੱਕੇ ਹਾਂ ਜੀ। ਸੋ ਸਾਡਾ ਟਾਰਗੇਟ ਲੱਖ ਸਾਈਨ ਤੋਂ ਉੱਪਰ ਦਾ ਵਾ। ਸੋ ਸਾਨੂੰ ਉਮੀਦ ਹੈ ਕਿ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਅਸੀਂ ਉਹ ਜਿਹੜਾ ਮੋਰਚਾ ਹੈਗਾ ਫਤਿਹ ਕਰ ਲਵਾਂਗੇ ਅਸੀਂ।
ਤੇ ਜਦੋਂ ਨਗਰ ਕੀਰਤਨ ਦੀ ਗੱਲਬਾਤ ਕਰਦੇ ਆ ਭਾਜੀ, ਤਾਂ ਇੱਥੇ ਲੱਖਾਂ ਦੀ ਗਿਣਤੀ 'ਚ ਸੰਗਤਾਂ ਪਹੁੰਚਦੀਆਂ ਨੇ, ਤਾਂ ਪਰਿਵਾਰਾਂ ਸਮੇਤ ਵੀ ਆਉਂਦੇ ਨੇ, ਤਾਂ ਮਾਪਿਆਂ ਦੀ ਜ਼ਿੰਮੇਵਾਰੀ ਕੀ ਬਣਦੀ ਹੈ ਕਿ ਬੱਚਾ ਆਪਣੀ ਪੰਜਾਬੀ ਜ਼ੁਬਾਨ ਦੇ ਨਾਲ, ਆਪਣੀ ਵਿਰਾਸਤ ਦੇ ਨਾਲ, ਇਤਿਹਾਸ ਦੇ ਨਾਲ ਜੁੜ ਕੇ ਰਵੇ?
ਬਿਲਕੁਲ, ਦੇਖੋ, ਭਾਵਨਾਵਾਂ ਅਰਸ਼ ਇਹ ਹੋਣੀ ਚਾਹੀਦੀ ਹੈ ਕਿ ਇਹ ਜਿਹੜਾ ਵਿਸਾਖੀ ਦਾ ਨਗਰ ਕੀਰਤਨ ਹੈ ਨਾ ਜੀ, ਇਹਨੂੰ ਮੇਲੇ 'ਚ ਤਬਦੀਲ ਨਾ ਕੀਤਾ ਜਾਵੇ, ਹੈਨਾ? ਪਰ ਬਦਕਿਸਮਤੀ ਇਹ ਮੇਲਾ ਬਣ ਗਿਆ। ਉਹ ਮੇਲਾ ਇਸ ਕਰਕੇ ਬਣਿਆ ਕਿ ਮਾਂ-ਬਾਪ, ਅਸੀਂ ਵੀ ਮਾਂ-ਬਾਪ ਹੈ, ਸ਼ਾਇਦ ਅਸੀਂ ਕਿਤੇ ਨਾ ਕਿਤੇ ਸਾਡੇ 'ਚ ਘਾਟ ਰਹੀ ਕਿ ਅਸੀਂ ਬੱਚਿਆਂ ਨੂੰ ਪ੍ਰੋਪਰ ਦੱਸ ਨਹੀਂ ਸਕੇ। ਸੋ ਲੋੜ ਹੈ ਕਿ ਵਾਪਸ ਪਰਤਣ ਦੀ, ਕਿ ਲੋਕ ਇਸ ਨੂੰ।